ਅਮਰਗੜ੍ਹ ਵਿੱਚ ਲੋਕ ਸਭਾ ਹਲਕਾ ਸ਼੍ਰੀ ਫਤਹਿਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼੍ਰੀ ਗੁਰਪ੍ਰੀਤ ਸਿੰਘ ਜੀਪੀ ਦੇ ਵਰਕਰ ਮਿਲਣੀ ਪ੍ਰੋਗਰਾਮ ਨੇ ਉਸ ਵਕਤ ਰੈਲੀ ਦਾ ਰੂਪ ਧਾਰਨ ਕਰ ਲਿਆ, ਜਦੋਂ ਹਲਕਾ ਅਮਰਗੜ੍ਹ ਦੇ ਵਿਧਾਇਕ ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਦੀ ਧਰਮ ਪਤਨੀ ਪ੍ਰਿੰਸੀਪਲ ਪਰਮਿੰਦਰ ਕੌਰ ਢੀਂਡਸਾ ਦੀ ਅਗਵਾਈ ਵਿੱਚ ਵੱਡੀ ਗਿਣਤੀ ਵਿੱਚ ਵਰਕਰਾਂ ਨੇ ਪਹੁੰਚ ਕੇ ਉਹਨਾਂ ਦੇ ਹੱਕ ਵਿੱਚ ਨਾਅਰੇ ਮਾਰੇ ਅਤੇ ਉਹਨਾਂ ਨੂੰ ਜਿਤਾਉਣ ਦਾ ਵਾਅਦਾ ਕੀਤਾ। ਕੁਝ ਦਿਨ ਪਹਿਲਾਂ ਹੀ ਕਾਂਗਰਸ ਪਾਰਟੀ ਨੂੰ ਅਲਵਿਦਾ ਆਖ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਈ ਜ਼ਿਲ੍ਹਾ ਪ੍ਰੀਸ਼ਦ ਸੰਗਰੂਰ ਦੀ ਚੇਅਰਪਰਸਨ ਮਾਈ ਰੂਪ ਕੌਰ ਬਾਗੜੀਆਂ ਨੇ ਆਪਣੇ ਸਾਥੀਆਂ ਸਮੇਤ ਪਹੁੰਚ ਕੇ ਸਟੇਜ ਤੋਂ ਗੁਰਪ੍ਰੀਤ ਸਿੰਘ ਜੀਪੀ ਨੂੰ ਜਿਤਾਉਣ ਦਾ ਐਲਾਨ ਕਰ ਦਿੱਤਾ। ਤੁਸੀਂ ਦੇਖ ਰਹੇ ਹੋ ਮਾਲੇਰਕੋਟਲਾ ਤੋਂ ਕੁਲਵੰਤ ਸਿੰਘ ਮੋਹਾਲੀ ਦੀ ਰਿਪੋਰਟ।
ਆਦਮੀ ਪਾਰਟੀ ਦੇ ਆਪਣੇ ਕੈਂਡੀਡੇਟ ਗੁਰਪ੍ਰੀਤ ਸਿੰਘ ਜੀਪੀ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੀ ਮੈਡਮ, ਸਾਡੇ ਬੜੇ ਭੈਣ ਪਰਮਿੰਦਰ ਕੌਰ ਜੀ, ਸਾਡੀ ਲੋਕ ਸਭਾ ਦੇ ਇੰਚਾਰਜ ਜਰਗ ਸਾਹਿਬ ਜੀ, ਰੂਪ ਕੌਰ ਬਾਗੜੀਆਂ, ਸਾਡੀ ਮਾਤਾ ਜੀ, ਸੂਫੀ ਜੀ, ਜੋ ਪੰਜਾਬ ਵਕਫ ਬੋਰਡ ਦੇ ਮੈਂਬਰ ਬਣੇ ਨੇ, ਕੇਵਲ ਸਿੰਘ ਜਾਗੋਵਾਲ ਜੀ ਔਰ ਮੇਰੇ ਦੋਸਤ ਔਰ ਭਾਈ ਰਾਜੀਵ ਸਾਹਿਬ ਔਰ ਆਮ ਆਦਮੀ ਪਾਰਟੀ ਦਾ ਵਿਧਾਨ ਸਭਾ ਅਮਰਗੜ੍ਹ ਦੇ ਵਿੱਚ ਬੂਟਾ ਲਾਉਣ ਵਾਲੇ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਸਾਹਿਬਾਨ, ਬਲਾਕ ਇੰਚਾਰਜ, ਵੱਖ-ਵੱਖ ਅਹੁਦੇਦਾਰ ਸਾਹਿਬਾਨ, ਫਤਿਹ ਦੀ ਅਰਜ਼ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਮੁੱਚਾ ਜਿਹੜਾ ਪ੍ਰੈਸ, ਮੈਨੂੰ ਨਹੀਂ ਲੱਗਦਾ ਵੀ ਕਿਸੇ ਵੀ ਪਾਰਟੀ ਦੇ ਕਿਸੇ ਸਮਾਗਮ 'ਚ ਇੰਨੀ ਵੱਡੀ ਗਿਣਤੀ 'ਚ ਪ੍ਰੈਸ ਵਾਲੇ ਪਹੁੰਚਦੇ ਨੇ। ਸੋ ਮੈਂ ਇੱਕੇ ਬੇਨਤੀ ਕਰਨੀ ਆ ਵੀ 2 ਸਾਲ ਹੋਏ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਿਆਂ ਨੂੰ। ਉਸ ਤੋਂ ਪਹਿਲਾਂ ਪੰਜਾਬ ਦੇ ਅੰਦਰ ਸਿਰਫ ਪਰਿਵਾਰਵਾਦ ਦੀ ਪਾਰਟੀਆਂ ਦਾ ਰਾਜ ਚੱਲਦਾ ਰਿਹਾ। ਅਕਾਲੀ ਦਲ ਦਾ ਰਾਜ ਰਿਹਾ, ਕਾਂਗਰਸ ਦਾ ਰਾਜ ਰਿਹਾ। ਅਗਰ ਗਿਣਤੀ ਕਰ ਲਈਏ ਤਾਂ ਪੂਰੇ ਪੰਜਾਬ ਦੇ ਵਿੱਚ ਉਂਗਲੀਆਂ ਤੇ ਗਿਣ ਲਈਏ, 250 ਤੋਂ ਵੱਧ ਪਰਿਵਾਰ ਨਹੀਂ ਹੈਗੇ। ਆਪਸ ਦੇ ਵਿੱਚ ਇਹਨਾਂ ਦੀਆਂ ਰਿਸ਼ਤੇਦਾਰੀਆਂ ਨੇ, ਕੁੜਮਾਚਾਰੀਆਂ ਨੇ। ਅਗਰ ਕੋਈ ਨਵਾਂ ਬੱਚਾ, ਕੋਈ ਨਵਾਂ ਬੰਦਾ ਗੁਰਪ੍ਰੀਤ ਜੀਪੀ ਜੀ ਵਰਗਾ ਐਂਟਰੀ ਕਰਦਾ ਤਾਂ ਉਹਦਾ ਦਮ ਘੁੱਟਣ ਲੱਗ ਜਾਂਦਾ, ਉੱਥੇ ਉਹ ਵਾਪਸ ਆਉਣਾ ਪੈ ਜਾਂਦਾ ਵਧੀਆ ਜਗ੍ਹਾ ਤੇ ਉਹਨੂੰ, ਕਿਉਂਕਿ ਉਹ ਪਰਿਵਾਰਵਾਦੀ ਸਿਸਟਮ ਆ, ਉਹ ਰਜਵਾੜਾ ਸ਼ਾਹੀ ਵਾਲਾ ਜਿਹੜਾ ਸਿਸਟਮ ਆ, ਉਹਦੇ ਵਿੱਚ ਜੋ ਲੋਕਾਂ ਦੇ ਨਾਲ ਜੁੜੇ ਹੋਏ ਬੰਦੇ, ਲੋਕਾਂ ਦੀ ਸੇਵਾ ਕਰਨ ਵਾਲੇ ਬੰਦੇ, ਦਿਲੋਂ ਨਰਮ ਬੰਦੇ, ਲੋਕ ਹਿੱਤ ਦੀ ਭਾਵਨਾ ਰੱਖਣ ਵਾਲੇ ਬੰਦੇ ਉਹਨਾਂ ਪਾਰਟੀਆਂ 'ਚ ਅੱਜ ਨਹੀਂ ਰਹਿੰਦੇ, ਕਿਉਂਕਿ ਪਹਿਲਾਂ ਮਜਬੂਰੀ ਸੀ ਸਾਰਿਆਂ ਦੀ।
ਤੁਸੀਂ ਆਪਣੀ ਵੋਟ, ਆਪਣੇ ਪਰਿਵਾਰ ਦੀ ਵੋਟ, ਆਪਣੀ ਗਲੀ ਮੁਹੱਲੇ ਦੀ ਵੋਟ, ਆਪਣੇ ਪਿੰਡ ਦੀ ਵੋਟ ਔਰ ਜਿੱਥੇ ਤੱਕ ਵੀ ਤੁਹਾਡਾ ਸੰਪਰਕ ਆ, ਰਿਸ਼ਤੇਦਾਰੀਆਂ ਨੇ ਦੂਰ ਨੇੜੇ, ਹਰ ਇੱਕ ਨੂੰ ਫੋਨ ਕਰਨਾ ਕਿ ਇੱਕ ਇੱਕ ਵੋਟ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਆਪਾਂ ਭੁਗਤਾ ਕੇ ਇਸ ਲੋਟੂ ਸਰਕਾਰ ਨੂੰ ਆਪਾਂ ਇੱਥੋਂ ਚੱਲਦਾ ਕਰੀਏ। ਜਿਸ ਤਰ੍ਹਾਂ ਆਪਾਂ ਨੇ 2022 ਦੇ ਵਿੱਚ ਗੱਜਣ ਮਾਜਰਾ ਸਾਹਿਬ ਨੂੰ ਇੱਥੋਂ ਜੇਤੂ ਕਰਾਰ ਕਰਾਇਆ ਸੀ ਵੱਡੀ ਲੀਡ ਨਾਲ, ਔਰ ਉਸੇ ਤਰ੍ਹਾਂ ਅਮਰਗੜ੍ਹ ਦੇ ਵਿੱਚੋਂ ਲੋਕ ਸਭਾ ਫਤਿਹਗੜ੍ਹ ਦੇ ਵਿੱਚ, ਫਤਿਹਗੜ੍ਹ ਸਾਹਿਬ ਦੇ ਵਿੱਚ ਆਪਾਂ ਜਿਤਾ ਕੇ ਐਮਪੀ ਬਣਾਈਏ। ਸੋ ਸਾਰੀ ਸੰਗਤ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਹਿਨੁਮਾਈ ਦੇ ਅੰਦਰ ਰਹਿੰਦੇ ਹੋਏ ਗੱਜਣ ਮਾਜਰਾ ਜੀ ਦੇ ਔਰ ਉਹਨਾਂ ਦੀ ਧਰਮ ਪਤਨੀ ਦੇ ਨਾਲ ਮਿਲ ਕੇ ਪ੍ਰੋਗਰਾਮ ਕਰ ਰਹੇ ਹੈ ਸਰਦਾਰਨੀ ਪਰਮਿੰਦਰ ਕੌਰ ਜੀ ਔਰ ਸਾਡੇ ਲੋਕ ਸਭਾ ਦੇ ਕੈਂਡੀਡੇਟ ਜੀਪੀ ਜੀ, ਇਹਨਾਂ ਦੇ ਜ਼ਿਲ੍ਹਾ ਪ੍ਰਧਾਨ, ਕੌਂਸਲਰ ਸਾਹਿਬ ਔਰ ਸਭ ਮੇਰੇ ਸਾਹਮਣੇ ਹੀ ਬੈਠੇ ਮੇਰੇ ਬਜ਼ੁਰਗ ਵੀਰ ਔਰ ਕਾਰਜਕਰਤਾ ਆਮ ਆਦਮੀ ਪਾਰਟੀ ਦੇ ਔਰ ਸਾਰੀ ਇੱਥੇ ਲੋਕਲ ਪ੍ਰੈਸ ਮੌਜੂਦ ਹੈ, ਉਹਨਾਂ ਦਾ ਵੀ ਮੈਂ ਜੀ ਆਇਆਂ ਇੱਥੇ ਕਰਦੀ ਹਾਂ। ਅੱਗੇ ਮੈਂ ਇਹੀ ਕਹਿਣਾ ਚਾਹਾਂਗੀ, ਕੋਈ ਸਿਆਸਤ 'ਚ ਮੈਂ ਨਵੀਂ ਨਹੀਂ ਹਾਂ, ਆਪ ਸਭ ਮੈਨੂੰ ਜਾਣਦੇ ਹੋ। ਆਮ ਆਦਮੀ 'ਚ ਸ਼ਾਮਲ ਹੋਣ ਦਾ ਇੱਕ ਵੱਡਾ ਕਾਰਨ ਸੀ ਵੀ ਅਸੀਂ ਆਮ ਲੋਕ ਹੈ, ਆਮ ਲੋਕਾਂ 'ਚ ਆ ਗਏ। ਸੋ ਅੱਜ ਮੈਨੂੰ ਇਸ ਪਰਿਵਾਰ 'ਚ ਆ ਕੇ ਬਹੁਤ ਖੁਸ਼ੀ ਹੋਈ ਹੈ ਕਿ ਜੋ ਇਹਨਾਂ ਦੇ ਵਿੱਚ, ਕਾਰਜਕਰਤਾ ਵਿੱਚ ਜੋ ਜਜ਼ਬਾ ਹੈ, ਜੋ ਇਮਾਨਦਾਰੀ ਹੈ ਕੰਮ ਕਰਨ ਦੀ, ਉਹ ਸ਼ਾਇਦ ਪਹਿਲਾਂ ਨਹੀਂ ਦੇਖਣ 'ਚ ਮਿਲੀ। ਸੋ ਮੇਰੇ ਨਾਲ ਵੀ ਕੁਝ ਕਾਂਗਰਸ ਦੇ ਯੂਥ ਦੇ ਬੱਚੇ ਆਏ ਹੈ ਔਰ ਇਸ ਪਾਰਟੀ 'ਚ ਸ਼ਾਮਲ ਹੋਏ ਹੈ ਸਾਡੇ ਦੇ ਨਾਲ। ਸੋ ਮੈਂ ਜੀਪੀ ਜੀ ਕਹਿਣਾ ਚਾਹਾਂਗੀ ਵੀ ਜਿਸ ਤਰ੍ਹਾਂ ਤੁਸੀਂ ਇਮਾਨਦਾਰ ਔਰ ਮਿਹਨਤ ਔਰ ਜੁਝਾਰੂ ਹੋ, ਤੁਸੀਂ ਕੰਮ ਕਰਦੇ ਹੋ ਔਰ ਅਮਰਗੜ੍ਹ ਦੇ ਵੀ ਲੋਕ ਇਸ ਤਰ੍ਹਾਂ ਹੀ ਤੁਹਾਨੂੰ ਪਿਆਰ ਕਰਨਗੇ। ਇਹਨਾਂ 'ਚ ਵੀ ਬਹੁਤ ਵੱਡਾ ਜਜ਼ਬਾ ਹੈਗਾ। ਸੋ ਤੁਹਾਨੂੰ ਅਮਰਗੜ੍ਹ ਆਉਣ 'ਚ ਅਸੀਂ ਬਹੁਤ ਵੱਡਾ ਜੀ ਆਇਆਂ ਕਰਦੇ ਹਾਂ। ਮੇਰੇ ਨਾਲ ਇੱਥੇ ਪਿੱਛੇ ਗੋਗੀ ਜੀ ਖੜੇ ਹੋਏ ਹੈ। ਸੋ ਅਸੀਂ ਸਾਰੇ ਇੱਕ ਦੂਸਰੇ ਨੂੰ ਬਹੁਤ ਪੁਰਾਣਾ ਜਾਣਦੇ ਹਾਂ। ਸੋ ਅਸੀਂ ਸਾਰੇ ਤੁਹਾਡੇ ਤਹਿ ਦਿਲੋਂ ਬਹੁਤ ਤੁਹਾਡਾ ਜੀ ਆਇਆਂ ਕਰਦੇ ਹਾਂ ਔਰ ਸਾਰੇ ਵਰਕਰ ਸਾਹਿਬਾਨ ਦਾ ਧੰਨਵਾਦ ਕਰਦੇ ਹਾਂ ਵੀ ਤੁਸੀਂ ਸਾਨੂੰ ਆਪਣੀ ਪਾਰਟੀ ਸ਼ਾਮਲ ਕੀਤਾ। ਸੋ ਆਪ ਜੀ ਦਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।